ਸਾਡੇ ਵਾਲਿਆਂ ਨੇ ਤੇ ਅੱਜ ਕੱਲ੍ਹ ਇਹਨੂੰ ਕਿਤਾਬ ਹੀ ਬਣਾਇਆ ਹੋਇਆ ਗੁਟਕਾ ਸਾਹਿਬ ਨੂੰ, ਬੂਟ ਪਾ ਕੇ ਤੁਰੇ ਫਿਰਨਗੇ। ਮੈਂ ਗੱਲੇ ਤੇ ਬੈਠੇ ਵੇਖੇ ਨੇ ਦੁਕਾਨਦਾਰ, ਹੱਥ 'ਚ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ। ਇਧਰੋਂ ਗਾਹਕ ਆ ਗਿਆ ਵੀ ਆਹ ਖਰੀਦਣਾ, ਗੁਟਕਾ ਸਾਹਿਬ ਗੱਲੇ ਤੇ ਹੀ ਰੱਖਦਾ। ਉਹਨੇ 2-400 ਰੁਪਈਆ ਦਿੱਤਾ, ਗੰਦੇ ਮੰਦੇ ਨੋਟ ਗਿਣ ਕੇ ਗੱਲੇ 'ਚ ਰੱਖ ਲਏ, ਫਿਰ ਉਹਨਾਂ ਗੰਦੇ ਹੱਥਾਂ ਨਾਲ ਹੀ ਗੁਟਕਾ ਸਾਹਿਬ ਫੜ ਲਿਆ। ਮੈਨੂੰ ਇੱਕ ਜਵਾਬ ਦਿਓ, ਹੁਣ ਤੁਹਾਨੂੰ ਵੀ ਪਤਾ ਹੈ ਵੀ ਪੈਸੇ ਨੂੰ ਜੂਠ ਮੀਠ ਲੱਗੀ ਹੁੰਦੀ ਹੈ, ਥੁੱਕ ਤੱਕ ਲਾਇਆ ਹੁੰਦਾ ਲੋਕਾਂ ਨੇ। ਤੇ ਬਾਣੀ ਕੀ ਹੈ? ਗੁਰੂ ਦੇ ਅੰਗ। ਰੋਜ਼ ਪੜ੍ਹਦੇ ਹੋ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅੰਗਾਂ ਦਾ ਭਾਵ ਆਉਂਦਾ ਹੈ ਨਾ ਸਮਝ ਵਿੱਚ, ਚਿਹਰਾ ਮੋਹਰਾ, ਸਰੀਰ। ਆਪ ਕਦੀ ਤੁਸੀਂ ਪੈਸੇ ਗਿਣਦਿਆਂ ਗਿਣਦਿਆਂ ਮੂੰਹ ਤੇ ਹੱਥ ਨਹੀਂ ਲਾਉਂਦੇ ਵੀ ਕਿਧਰੇ ਬੈਡ ਬੈਕਟੀਰੀਆ ਨਾ ਲੱਗ ਜਾਵੇ, ਕੋਈ ਰੋਗ ਨਾ ਹੋ ਜਾਵੇ, ਹੱਥ ਧੋ ਲਈਏ। ਗੁਟਕਾ ਸਾਹਿਬ ਨੂੰ ਲਾ ਤੇ। ਕੋਈ ਬੰਦਾ ਮੂੰਹ ਵਿੱਚ ਉਂਗਲ ਪਾ ਕੇ ਤੁਹਾਡੇ ਚਿਹਰੇ ਤੇ ਐਦਾਂ ਉਂਗਲ ਮਲ ਦਵੇ ਤੇ ਤੁਸੀਂ ਗਲ ਪੈ ਜਾਣਾ ਅਗਲੇ ਦੇ। ਤੇ ਤੁਹਾਨੂੰ ਭੈ ਨਹੀਂ ਰੱਬ ਦਾ ਵੀ ਜਦੋਂ ਗੰਦੇ ਮੰਦੇ ਹੱਥ ਗੁਟਕਾ ਸਾਹਿਬ ਨੂੰ, ਪੋਥੀ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਲਾਉਂਦੇ ਜੇ? ਸਤਿਗੁਰ ਜਾਗਤਾ ਹੈ ਦੇਉ, ਇਹ ਕਿਤਾਬ ਨਹੀਂ ਹੈ ਕੋਈ।